ਹਰਮਨ ਪਿਆਰੇ ਔਰ ਪੰਜਾਬ ਦੇ ਸਭ ਤੋਂ ਜਿਹੜੇ ਸਤਿਕਾਰਿਤ ਨੇਤਾ ਹੈ, ਬੇਦਾਗ ਨੇਤਾ, ਇਮਾਨਦਾਰ ਨੇਤਾ, ਜਿਹੜੇ ਲਗਾਤਾਰ ਪੰਜਾਬ ਦੇ ਭਲਾਈ ਵਾਸਤੇ ਕੰਮ ਕਰ ਰਹੇ।
ਪਰ ਵਿਜੇਂਦਰ ਸਿੰਗਲਾ ਨੂੰ ਕਾਂਗਰਸ ਵੱਲੋਂ ਐਲਾਨਿਆ ਗਿਆ ਔਰ ਓਪੋਜੀਸ਼ਨ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਇੱਕ ਤਰਫ ਸਟਰੋਂਗ ਕੈਂਡੀਡੇਟ ਵੀ ਦੱਸ ਰਹੀ ਹੈ ਔਰ ਕੁਝ ਕੁ ਲੋਕ ਇਦਾਂ ਦੇ ਨੇ ਕਹਿ ਰਹੇ ਕਿ ਇੰਡੀਆ ਅਲਾਈਅੰਸ ਨੂੰ ਲੈ ਕੇ ਉਹਨਾਂ ਨੂੰ ਸੰਗਰੂਰ ਤੋਂ ਇੱਧਰ ਭੇਜਿਆ ਗਿਆ।
ਦੇਖੋ, ਉਹ ਆਲਰੇਡੀ ਜੋ ਜਿੰਨਾ ਕੁ ਮੈਨੂੰ ਪਤਾ ਲੱਗਿਆ, ਪਹਿਲਾਂ ਅਜਮਾਏ ਹੋਏ ਆ, ਰਿਜੈਕਟਡ ਹੈ, ਡਰਾਇੰਗ ਰੂਮ ਲੀਡਰ ਹੈ ਔਰ ਇਹੋ ਜਿਹੇ ਲੋਕ ਜਿਹੜੇ ਖਾਨਾ ਪੂਰਤੀ ਕਾਂਗਰਸ ਨੇ ਕੀਤੀ, ਕੋਈ ਟਿਕਟ ਲੈਣ ਨੂੰ ਕੋਈ ਤਿਆਰ ਨਹੀਂ ਸੀ। ਅਲਟੀਮੇਟਲੀ ਜਿਹੜਾ ਮਿਲ ਗਿਆ ਉਹਨਾਂ ਨੇ ਖੜਾ ਕਰਤਾ।
ਰੋਪੜ ਦੇ ਵਿੱਚ ਮੁੱਖ ਮੰਤਰੀ ਪਹੁੰਚ ਰਹੇ ਨੇ, ਕਿੰਨਾ ਕੁ ਸੋਚਦੇ ਹੋਗੇ ਆਉਣ ਤੋਂ ਕਿੰਨਾ ਕੁ ਵਧੀਆ ਰਿਸਪੌਂਸ ਜਿਹੜਾ ਮੁੱਖ ਮੰਤਰੀ ਤੋਂ ਬਾਅਦ ਮਿਲ?
ਮੁੱਖ ਮੰਤਰੀ ਜੀ ਦਾ ਤਾਂ ਦੇਖੋ, ਮੁੱਖ ਮੰਤਰੀ ਜੀ ਨਾਲ ਤੇ ਪੰਜਾਬ ਦੇ ਲੋਕ ਬਹੁਤ ਪਿਆਰ ਕਰਦੇ ਆ। ਹਰ ਪਿੰਡ 'ਚ, ਹਰ ਕਸਬੇ 'ਚ ਉਹਨਾਂ ਨੂੰ ਲੋਕ ਕਹਿੰਦੇ ਸਾਡੇ ਲੈ ਕੇ ਆਓ ਔਰ ਲੋ ਅਸੀਂ ਕੋਸ਼ਿਸ਼ ਕਰ ਰਹੇ। ਮੁੱਖ ਮੰਤਰੀ ਪਿਛਲੇ ਇੱਕ ਹਫ਼ਤੇ ਤੋਂ ਹਰ ਕੰਸਟੀਚੁਐਂਸੀ ਜਾ ਰਹੇ ਆ। ਅੱਜ ਸ਼੍ਰੀ Anandpur Sahib ਆ ਰਹੇ ਆ ਔਰ ਰੋਪੜ ਦੇ ਇਤਿਹਾਸਿਕ ਸ਼ਹਿਰ 'ਚ ਉਹ ਲੋਕਾਂ ਨੂੰ ਮਿਲਣਗੇ ਔਰ ਤੇਰਾਂ ਜ਼ੀਰੋ ਜਿਹੜਾ ਆਮ ਆਦਮੀ ਪਾਰਟੀ ਦਾ ਸਲੋਗਨ ਹੈ, ਉਹਦੇ ਵਾਸਤੇ ਅਪੀਲ ਕਰਨਗੇ।
ਓਪੋਜੀਸ਼ਨ ਕਹਿ ਰਹੀ ਹੈ ਜ਼ੀਰੋ ਤੇਰਾਂ।
ਆਪੋਜੀਸ਼ਨ ਹੈ ਨਹੀਂ ਪੰਜਾਬ 'ਚ, ਕੁਝ ਤਿੰਨ ਚਾਰ ਪਰਿਵਾਰ ਰਹਿ ਗਏ ਆ ਔਰ ਜਿਹੜੇ ਅਕਾਲੀ ਕਾਂਗਰਸ ਆਪਸ ਰਿਸ਼ਤੇਦਾਰ ਹੈ, ਪੋਲੀਟੀਕਲੀ ਉਹਨਾਂ ਦੀ ਦੁਕਾਨਦਾਰੀ ਖਤਮ ਹੋ ਚੁੱਕੀ ਹੈ।
Malwinder kang ਦੇ ਨਾਲ ਗੱਲ ਕੀਤੀ ਆ, Lok Sabha ਸ੍ਰੀ Anandpur Sahib ਤੋਂ ਕੈਂਡੀਡੇਟ ਨੇ, ਕਿਸ ਤਰ੍ਹਾਂ ਸੋਚਦੇ ਹੋ, ਰਿਸਪੌਂਸ ਕਿਸ ਤਰ੍ਹਾਂ ਲੱਗ ਰਿਹਾ ਲੋਕਾਂ ਦਾ ਔਰ ਜਦੋਂ ਤੋਂ ਕੈਂਡੀਡੇਟ ਐਲਾਨਿਆ ਗਿਆ?
ਸਰਦਾਰ ਮਲਵਿੰਦਰ ਸਿੰਘ ਜੀ ਦਾ ਜਿਹੜਾ ਕੱਦ ਹੈ ਉਹ ਪੰਜਾਬ ਯੂਨੀਵਰਸਿਟੀ ਜੀ ਵਿੱਚ ਬਹੁਤ ਉੱਚਾ ਸੀਗਾ, ਕਿਉਂਕਿ ਮਲਵਿੰਦਰ ਸਿੰਘ ਜੀ ਕੰਗ ਦੋ ਹਜ਼ਾਰ ਦੋ ਦੇ ਵਿੱਚ ਦੋ ਵਾਰ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਰਹੇ, ਸੈਨੇਟ ਮੈਂਬਰ ਰਹੇ। ਮਲਵਿੰਦਰ ਸਿੰਘ ਕੰਗ ਉਹ ਉਹ ਲੀਡਰ ਆ ਜਿਹੜਾ ਪੰਜਾਬ ਦੇ ਵਿੱਚ, ਪੰਜਾਬ ਚੋਂ ਜਿੱਤ ਕੇ ਸੈਂਟਰ ਦੇ ਵਿੱਚ ਚਾਹੇ ਇੰਗਲਿਸ਼ ਦੇ ਵਿੱਚ ਗੱਲ ਹੋਵੇ, ਚਾਹੇ ਪੰਜਾਬੀ 'ਚ ਹੋਵੇ, ਚਾਹੇ ਹਿੰਦੀ ਦੇ ਵਿੱਚ ਹੋਵੇ, ਤੇ ਉਹ ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝ ਕੇ ਉੱਥੇ ਗੱਲਬਾਤ ਆਪਣੀ ਰੱਖ ਸਕਦਾ ਹੈ। ਸਭ ਤੋਂ ਵੱਡੀ ਗੱਲ ਹੈ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਮਲਵਿੰਦਰ ਸਿੰਘ ਕੰਗ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੇ ਸਾਰੇ ਕੈਂਡੀਡੇਟਾਂ ਨਾਲੋਂ ਜੇ ਡਿਬੇਟ ਕਰਨੀ ਹੋਵੇ ਤਾਂ ਨੰਬਰ ਇੱਕ ਦੇ ਵਿੱਚ ਮਲਵਿੰਦਰ ਸਿੰਘ ਕੰਗ ਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੱਥ ਦੇ ਵਿੱਚ ਫੁੱਲ ਫੜੇ
ਵੀਰ ਵੀਰ ਨਾ ਕਹਤੇ ਜੀ, ਵੀਰ ਨਾ ਕਹਤੇ ਜੀ, ਵੀਰ ਨਾ ਕਹਤੇ ਜੀ। ਬਹੁਤ ਵਧੀਆ, ਕੰਗ ਸਾਹਿਬ ਨੂੰ ਚੰਗੀ ਵੋਟਾਂ ਨਾਲ ਜਿਤਾਉਣਾ। ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ 'ਚ, ਤਾਂ ਹੀ ਇੰਨਾ ਸਾਰਾ ਪਿਆਰ ਮਿਲ ਰਿਹਾ ਲੋਕਾਂ ਨੂੰ। ਉਹਨਾਂ ਦੇ ਜੁ- ਦੂਜੀ ਪਾਰਟੀਆਂ ਦੇ ਜੁੱਤੀਆਂ ਪੈਂਦੀਆਂ, ਇਹਨਾਂ ਦੇ ਫੁੱਲ ਬਾਰੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਵਾਰੀ ਤਸਵੀਰਾਂ ਪੈਨ ਕਰਕੇ ਦਿਖਾ ਦਿੰਨੇ ਆ ਕਿ ਕਿੰਨੇ ਕੁ ਲੋਕ ਇੱਧਰ ਪਹੁੰਚੇ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਕੁਛ ਹੀ ਮਿੰਟਾਂ ਦੇ ਵਿੱਚ ਇੱਧਰ ਪਹੁੰਚ ਰਹੇ ਨੇ। ਤੇ ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਮਾਲਵਿੰਦਰ ਕੰਗ ਦੇ ਨਾਲ ਗੱਲ ਕਰ ਲੈਂਦੇ ਹਾਂ। ਕੰਗ ਸਾਹਿਬ, ਬੜੀ ਫੋਟੋਆਂ ਹੋ ਰਹੀਆਂ, ਬੜੇ ਦੂਰੋਂ ਦੂਰੋਂ ਆ ਕੇ ਲੋਕੀ ਸੈਲਫੀਆਂ ਕਰਾ ਰਹੇ ਤੁਹਾਡੇ ਨਾਲ, ਤੇ ਇੱਥੇ ਨਾਰੇ ਵੀ ਚੱਲ ਰਹੇ ਸੀ, ਕਹਿ ਰਹੇ ਪਹਿਲੇ ਹੀ ਐਮਪੀ ਸਾਹਿਬ ਜਿੰਦਾਬਾਦ, ਪਹਿਲੇ ਹੀ ਇਹਨਾਂ ਲਈ ਤਾਂ ਤੁਸੀਂ ਪਹਿਲੇ ਹੀ ਐਮਪੀ ਬਣ ਗਏ।
ਉਹ ਤੇ ਇਹਨਾਂ ਦਾ ਪਿਆਰ ਹੈ। ਤੇ ਗੱਲ ਇਹ ਹੈ ਵੀ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ, ਆਪਣੇ ਮਹਿਬੂਬ ਨੇਤਾ ਜਿਹੜੇ ਮਾਣਯੋਗ ਮੁੱਖ ਮੰਤਰੀ ਹੈ ਮਾਨ ਸਾਹਿਬ, ਉਹਨਾਂ ਦਾ ਵੇਟ ਕਰ ਰਹੇ ਹਾਂ। ਔਰ ਜਿਹੜਾ ਉਹਨਾਂ ਦਾ ਲੋਕਾਂ 'ਚ ਜਿਸ ਤਰੀਕੇ ਨਾਲ ਉਹਨਾਂ ਦਾ ਪਾਪੂਲਰਿਟੀ ਹੈ, ਜਿੰਨਾ ਲੋਕ ਉਹਨਾਂ ਨੂੰ ਪਿਆਰ ਕਰਦੇ, ਤੁਸੀਂ ਆਪ ਦੇਖ ਸਕਦੇ ਹੋ। ਭਗਵੰਤ ਮਾਨ ਜੀ ਹਰਮਨ ਪਿਆਰੇ ਔਰ ਪੰਜਾਬ ਦੇ ਸਭ ਤੋਂ ਜਿਹੜੇ ਸਤਿਕਾਰਿਤ ਨੇਤਾ ਹੈ, ਬੇਦਾਗ ਨੇਤਾ, ਇਮਾਨਦਾਰ ਨੇਤਾ, ਜਿਹੜੇ ਲਗਾਤਾਰ ਪੰਜਾਬ ਦੇ ਭਲਾਈ ਵਾਸਤੇ ਕੰਮ ਕਰ ਰਹੇ।
ਪਰ ਵਿਜੇਂਦਰ ਸਿੰਗਲਾ ਨੂੰ ਕਾਂਗਰਸ ਵੱਲੋਂ ਐਲਾਨਿਆ ਗਿਆ ਔਰ ਓਪੋਜੀਸ਼ਨ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਇੱਕ ਤਰਫ ਸਟਰੋਂਗ ਕੈਂਡੀਡੇਟ ਵੀ ਦੱਸ ਰਹੀ ਹੈ ਔਰ ਕੁਝ ਕੁ ਲੋਕ ਇਦਾਂ ਦੇ ਨੇ ਕਹਿ ਰਹੇ ਕਿ ਇੰਡੀਆ ਅਲਾਇੰਸ ਨੂੰ ਲੈ ਕੇ ਉਹਨਾਂ ਨੂੰ ਸੰਗਰੂਰ ਤੋਂ ਇੱਧਰ ਭੇਜਿਆ ਗਿਆ।
ਦੇਖੋ, ਉਹ ਆਲਰੇਡੀ ਜੋ ਜਿੰਨਾ ਕੁ ਮੈਨੂੰ ਪਤਾ ਲੱਗਿਆ, ਪਹਿਲਾਂ ਅਜਮਾਏ ਹੋਏ ਆ, ਰਿਜੈਕਟਡ ਹੈ, ਡਰਾਇੰਗ ਰੂਮ ਲੀਡਰ ਹੈ ਔਰ ਇਹੋ ਜਿਹੇ ਲੋਕ ਜਿਹੜੇ ਖਾਨਾ ਪੂਰਤੀ ਕਾਂਗਰਸ ਨੇ ਕੀਤੀ, ਕੋਈ ਟਿਕਟ ਲੈਣ ਨੂੰ ਕੋਈ ਤਿਆਰ ਨਹੀਂ ਸੀ। ਅਲਟੀਮੇਟਲੀ ਜਿਹੜਾ ਮਿਲ ਗਿਆ ਉਹਨਾਂ ਨੇ ਖੜਾ ਕਰ ਦਿੱਤਾ।
ਰੋਪੜ ਦੇ ਵਿੱਚ ਮੁੱਖ ਮੰਤਰੀ ਪਹੁੰਚ ਰਹੇ ਨੇ, ਕਿੰਨਾ ਕੁ ਸੋਚਦੇ ਹੋ ਕਿ ਆਉਣ ਤੋਂ ਕਿੰਨਾ ਕੁ ਵਧੀਆ ਰਿਸਪੌਂਸ ਜਿਹੜਾ ਮੁੱਖ ਮੰਤਰੀ ਤੋਂ ਬਾਅਦ ਮਿਲ?
ਮੁੱਖ ਮੰਤਰੀ ਜੀ ਦਾ ਤਾਂ ਦੇਖੋ, ਮੁੱਖ ਮੰਤਰੀ ਜੀ ਨਾਲ ਤੇ ਪੰਜਾਬ ਦੇ ਲੋਕ ਬਹੁਤ ਪਿਆਰ ਕਰਦੇ ਆ। ਹਰ ਪਿੰਡ 'ਚ, ਹਰ ਕਸਬੇ 'ਚ ਉਹਨਾਂ ਨੂੰ ਲੋਕ ਕਹਿੰਦੇ ਸਾਡੇ ਲੈ ਕੇ ਆਓ ਔਰ ਲੋ ਅਸੀਂ ਕੋਸ਼ਿਸ਼ ਕਰ ਰਹੇ, ਮੁੱਖ ਮੰਤਰੀ ਪਿਛਲੇ ਇੱਕ ਹਫ਼ਤੇ ਤੋਂ ਹਰ ਕੰਸਟੀਚੁਐਂਸੀ ਜਾ ਰਹੇ ਆ, ਅੱਜ ਸ਼੍ਰੀ Anandpur Sahib ਆ ਰਹੇ ਆ ਔਰ ਰੋਪੜ ਦੇ ਇਤਿਹਾਸਿਕ ਸ਼ਹਿਰ 'ਚ ਉਹ ਲੋਕਾਂ ਨੂੰ ਮਿਲਣਗੇ ਔਰ ਤੇਰਾਂ ਜ਼ੀਰੋ ਜਿਹੜਾ ਆਮ ਆਦਮੀ ਪਾਰਟੀ ਦਾ ਸਲੋਗਨ ਹੈ, ਉਹਦੇ ਵਾਸਤੇ ਅਪੀਲ ਕਰਨਗੇ।
ਓਪੋਜੀਸ਼ਨ ਕਹਿ ਰਹੀ ਹੈ ਜ਼ੀਰੋ ਤੇਰਾਂ।
ਆਪੋਜੀਸ਼ਨ ਹੈ ਨਹੀਂ ਪੰਜਾਬ 'ਚ, ਕੁਝ ਤਿੰਨ ਚਾਰ ਪਰਿਵਾਰ ਰਹਿ ਗਏ ਆ ਔਰ ਜਿਹੜੇ ਅਕਾਲੀ ਕਾਂਗਰਸ ਆਪਸ ਰਿਸ਼ਤੇਦਾਰ ਹੈ, ਪੋਲੀਟੀਕਲੀ ਉਹਨਾਂ ਦੀ ਦੁਕਾਨਦਾਰੀ ਖਤਮ ਹੋ ਚੁੱਕੀ ਹੈ।
ਮਾਲਵਿੰਦਰ ਕੰਗ ਦੇ ਨਾਲ ਗੱਲ ਕੀਤੀ ਆ, Lok Sabha ਸ਼੍ਰੀ Anandpur Sahib ਤੋਂ ਕੈਂਡੀਡੇਟ ਨੇ। ਕਿਸ ਤਰ੍ਹਾਂ ਸੋਚਦੇ ਹੋ, ਰਿਸਪੌਂਸ ਕਿਸ ਤਰ੍ਹਾਂ ਲੱਗ ਰਿਹਾ ਲੋਕਾਂ ਦਾ ਔਰ ਜਦੋਂ ਤੋਂ ਕੈਂਡੀਡੇਟ ਐਲਾਨਿਆ ਗਿਆ?
ਸਰਦਾਰ ਮਲਵਿੰਦਰ ਸਿੰਘ ਜੀ ਦਾ ਜਿਹੜਾ ਕੱਦ ਹੈ ਉਹ ਪੰਜਾਬ ਯੂਨੀਵਰਸਿਟੀ ਜੀ ਵਿੱਚ ਬਹੁਤ ਉੱਚਾ ਸੀਗਾ, ਕਿਉਂਕਿ ਮਲਵਿੰਦਰ ਸਿੰਘ ਜੀ ਕੰਗ ਦੋ ਹਜ਼ਾਰ ਦੋ ਦੇ ਵਿੱਚ ਦੋ ਵਾਰ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਰਹੇ, ਸੈਨੇਟ ਮੈਂਬਰ ਰਹੇ। ਮਲਵਿੰਦਰ ਸਿੰਘ ਕੰਗ ਉਹ ਉਹ ਲੀਡਰ ਆ ਜਿਹੜਾ ਪੰਜਾਬ ਦੇ ਵਿੱਚ, ਪੰਜਾਬ ਚੋਂ ਜਿੱਤ ਕੇ ਸੈਂਟਰ ਦੇ ਵਿੱਚ, ਚਾਹੇ ਇੰਗਲਿਸ਼ ਦੇ ਵਿੱਚ ਗੱਲ ਹੋਵੇ, ਚਾਹੇ ਪੰਜਾਬੀ 'ਚ ਹੋਵੇ, ਚਾਹੇ ਹਿੰਦੀ ਦੇ ਵਿੱਚ ਹੋਵੇ, ਤੇ ਉਹ ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝ ਕੇ ਉੱਥੇ ਗੱਲਬਾਤ ਆਪਣੀ ਰੱਖ ਸਕਦਾ ਹੈ। ਸਭ ਤੋਂ ਵੱਡੀ ਗੱਲ ਹੈ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਮਲਵਿੰਦਰ ਸਿੰਘ ਕੰਗ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੇ ਸਾਰੇ ਕੈਂਡੀਡੇਟਾਂ ਨਾਲੋਂ ਜੇ ਡਿਬੇਟ ਕਰਨੀ ਹੋਵੇ ਤਾਂ ਨੰਬਰ ਇੱਕ ਦੇ ਵਿੱਚ ਮਲਵਿੰਦਰ ਸਿੰਘ ਕੰਗ ਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੱਥ ਦੇ ਵਿੱਚ ਫੁੱਲ ਫੜੇ?
ਵੀਰ ਵੀਰ ਨਾ ਕਹਤਾ ਜੀ, ਵੀਰ ਨਾ ਕਹਤਾ ਜੀ, ਵੀਰ ਨਾ ਕਹਤਾ ਜੀ। ਬਹੁਤ ਵਧੀਆ, ਕੰਗ ਸਾਹਿਬ ਨੂੰ ਚੰਗੀ ਵੋਟਾਂ ਨਾਲ ਜਿਤਾਉਣਾ। ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ 'ਚ, ਤਾਂ ਹੀ ਇੰਨਾ ਸਾਰਾ ਪਿਆਰ ਮਿਲ ਰਿਹਾ ਲੋਕਾਂ ਨੂੰ। ਉਹਨਾਂ ਦੇ ਜੁ- ਦੂਜੀ ਪਾਰਟੀਆਂ ਦੀ ਜੁੱਤੀਆਂ ਪੈਂਦੀਆਂ, ਇਹਨਾਂ ਦੇ ਫੁੱਲ ਬਾਰੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਵਾਰੀ ਤਸਵੀਰਾਂ ਪੈਨ ਕਰਕੇ ਦਿਖਾ ਦਿੰਨੇ ਆ ਕਿ ਕਿੰਨੇ ਕੁ ਲੋਕ ਇੱਧਰ ਪਹੁੰਚੇ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਕੁਛ ਹੀ ਮਿੰਟਾਂ ਦੇ ਵਿੱਚ ਇੱਧਰ ਪਹੁੰਚ ਰਹੇ ਨੇ। ਤੇ ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।